ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਆਪਾਂ ਨੌਵੀਂ ਜਮਾਤ, 9ਵੀਂ ਅਤੇ 10ਵੀਂ ਲਈ ਨਾਵਲ ਇੱਕ ਹੋਰ ਨਵਾਂ ਸਾਲ ਦੇ ਸਾਰੇ ਹੀ ਵਸਤੂਨਿਸ਼ਠ ਪ੍ਰਸ਼ਨ ਜਿਹੜੇ ਆ ਉਹ ਹੱਲ ਕਰਾਂਗੇ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦੇ ਇਸ ਵੀਡੀਓ ਲੈਕਚਰ ਦੀ। ਹਾਂਜੀ ਬੇਟਾ, ਸਭ ਤੋਂ ਪਹਿਲਾਂ ਆਪਾਂ ਕਾਂਡ 1 ਸਵੇਰ, ਉਹਦੇ ਵਸਤੂਨਿਸ਼ਠ ਪ੍ਰਸ਼ਨ ਹੱਲ ਕਰਦੇ ਹਾਂ। ਹਾਂਜੀ, ਇੱਕ ਹੋਰ ਨਵਾਂ ਸਾਲ ਨਾਵਲ ਦਾ ਲੇਖਕ ਕੌਣ ਹੈ? ਨਰਿੰਜਨ ਤਸਨੀਮ। ਨਾਵਲ ਦੇ ਕਾਂਡ ਕਿੰਨੇ ਬੇਟਾ? ਕਾਂਡ ਹੈਗੇ ਬੇਟਾ ਤਿੰਨ, ਸਵੇਰ, ਦੁਪਹਿਰ ਤੇ ਸ਼ਾਮ। ਪਹਿਲੇ ਕਾਂਡ ਦਾ ਕੀ ਨਾਮ ਹੈ? ਪਹਿਲੇ ਕਾਂਡ ਦਾ ਨਾਮ ਹੈ ਬੇਟਾ ਸਵੇਰ। ਇੱਕ ਹੋਰ ਨਵਾਂ ਸਾਲ ਉੱਤਮ ਪੁਰਖੀ ਸ਼ੈਲੀ ਵਿੱਚ ਹੈ ਜਾਂ ਮੱਧਮ ਪੁਰਖੀ ਸ਼ੈਲੀ ਵਿੱਚ? ਉੱਤਮ ਪੁਰਖੀ ਸ਼ੈਲੀ ਵਿੱਚ ਹੈ ਬੇਟਾ। ਉੱਤਮ ਪੁਰਖ ਦਾ ਪਤਾ ਹੀ ਹੈ ਨਾ ਤੁਹਾਨੂੰ, ਉੱਤਮ ਪੁਰਖ ਹੁੰਦਾ ਹੈ, ਇੱਕ ਮੱਧਮ ਪੁਰਖ ਹੁੰਦਾ ਹੈ, ਇੱਕ ਅਨਿਆ ਪੁਰਖ ਹੁੰਦਾ ਹੈ। ਤਾਂ ਲੇਖਕ ਜਿਹੜਾ ਹੈ ਇਸ ਨੂੰ ਉੱਤਮ ਪੁਰਖੀ ਸ਼ੈਲੀ ਵਿੱਚ ਲਿਖਦਾ ਹੈ। ਹਾਂਜੀ, ਅੱਗੇ ਦੇਖੋ, ਸਵਾਲ ਸਾਡੇ ਕੋਲ ਹੈ, ਇੱਕ ਹੋਰ ਨਵਾਂ ਸਾਲ ਨਾਵਲ ਦਾ ਮੁੱਖ ਪਾਤਰ ਕੌਣ ਹੈ? ਮੁੱਖ ਪਾਤਰ ਸਾਨੂੰ ਪਤਾ ਹੈ ਬੰਤਾ ਹੈ। ਬੰਤਾ ਕੀ ਕੰਮ ਕਰਦਾ ਹੈ? ਰਿਕਸ਼ਾ ਚਲਾਉਂਦਾ ਹੈ। ਬੰਤਾ ਕਿਸ ਸ਼ਹਿਰ ਵਿੱਚ ਰਿਕਸ਼ਾ ਚਲਾਉਂਦਾ ਹੈ? ਅੰਮ੍ਰਿਤਸਰ ਦੇ ਵਿੱਚ। ਬੰਤੇ ਦੀ ਪਤਨੀ ਦਾ ਕੀ ਨਾਮ ਹੈ? ਤਾਰੋ। ਤੇ ਬੰਤੇ ਤੇ ਤਾਰੋ ਦੇ ਪੁੱਤਰ ਦਾ ਕੀ ਨਾਮ ਹੈ? ਫੁੰਮਣ। ਠੀਕ ਹੈ ਬੇਟਾ, ਅੱਗੇ ਚੱਲਦੇ ਹਾਂ। 10 ਨੰਬਰ ਸਵਾਲ ਦੇਖੋ, ਬੰਤੇ ਦਾ ਦੋਸਤ ਦਿਆਲਾ ਕੀ ਕਰਦਾ? ਉਹ ਵੀ ਰਿਕਸ਼ਾ ਚਲਾਉਂਦਾ ਬੇਟਾ। ਕੀ ਕਰਦਾ? ਉਹ ਵੀ ਰਿਕਸ਼ਾ ਚਲਾਉਂਦਾ ਹੈ। ਬੰਤਾ ਕਿਹੜੀ ਗੱਡੀ ਦੀਆਂ ਸਵਾਰੀਆਂ ਚੁੱਕਣ ਸਵੇਰੇ 6 ਵਜੇ ਸਟੇਸ਼ਨ ਤੇ ਪਹੁੰਚਦਾ ਹੈ? ਕਾਲਕਾ ਮੇਲ। ਬੰਤਾ ਤਾਰੋ ਨੂੰ ਸਵੇਰੇ ਸਵੇਰੇ ਕਿਹੜੀ ਚਾਹ ਪੀਣ ਲਈ ਕਹਿੰਦਾ? Bed tea. ਬੰਤੇ ਨੇ ਤਾਰੋ ਨੂੰ ਕਿਹੜੀ ਖਾਸ ਗੱਲ ਦੱਸੀ ਨਵੇਂ ਸਾਲ ਦੀ? ਬੰਤੇ ਦੀ ਉਮਰ ਕਿੰਨੀ ਹੈ? 35-40 ਸਾਲ। ਬੰਤੇ ਦੇ ਕਿੰਨੇ ਬੱਚੇ ਹਨ? ਦੋ ਕੁੜੀਆਂ ਤੇ ਇੱਕ ਮੁੰਡਾ। ਅੱਗੇ ਚੱਲਦੇ ਹਾਂ, 16 ਨੰਬਰ ਸਵਾਲ। 16 ਨੰਬਰ ਸਵਾਲ ਦੇਖੋ ਬੇਟਾ, ਬੰਤੇ ਨੂੰ ਸਵੇਰੇ ਸਵੇਰੇ ਪਹਿਲਾਂ ਕਿੱਥੇ ਜਾਣ ਵਾਲੀ ਸਵਾਰੀ ਮਿਲਦੀ ਹੈ? ਕਟੜਾ ਮੋਤੀ ਰਾਮ। ਕਿਹੜੀ ਮਿਲਦੀ ਹੈ ਬੇਟਾ? ਕਟੜਾ ਮੋਤੀ ਰਾਮ। ਬੰਤਾ ਕਿੰਨਾ ਪੜ੍ਹਿਆ ਹੋਇਆ ਸੀ? ਬੰਤਾ ਪੰਜਵੀਂ ਫੇਲ ਸੀ। ਬੰਤਾ ਪੰਜਵੀਂ ਫੇਲ ਸੀ। ਬੰਤੇ ਦਾ ਪਿਓ ਕੀ ਕੰਮ ਕਰਦਾ ਸੀ? ਖੇਤੀ ਮਜ਼ਦੂਰ ਸੀ। ਬੰਤੇ ਦੇ ਪਿਓ ਦੀ ਮੌਤ ਕਿਵੇਂ ਹੋਈ? ਹਾਂਜੀ, ਕਿਵੇਂ ਹੋਈ ਸੀ? ਕਿਉਂਕਿ ਉਹਦੇ ਸਿਰ ਤੇ ਕਰਜ਼ਾ ਸੀ ਨਾ, ਕਰਜ਼ੇ ਦੇ ਭਾਰ ਕਰਕੇ, ਕਰਜ਼ੇ ਦਾ ਫਿਕਰ ਕਰਦਿਆਂ ਕਰਦਿਆਂ ਉਹਦੀ ਮੌਤ ਹੋ ਗਈ ਸੀ ਬੇਟਾ। 20 ਨੰਬਰ ਸਵਾਲ ਦੇਖਦੇ ਹਾਂ, ਬੰਤਾ ਪੜ੍ਹਨ ਤੋਂ ਕਿਉਂ ਹਟ ਗਿਆ? ਦੇਖੋ, ਪਿਤਾ ਦੀ ਮੌਤ ਹੋ ਗਈ, ਤੇ ਘਰ ਦੀ ਜ਼ਿੰਮੇਵਾਰੀ ਸਿਰ ਤੇ ਪੈਣ ਕਰਕੇ ਬੰਤਾ ਪੜ੍ਹਨੋਂ ਹਟ ਗਿਆ। ਅੱਗੇ ਦੇਖੋ, ਬੰਤੇ ਦੇ ਪਿਓ ਦੇ ਮਰਨ ਸਮੇਂ ਬੰਤੇ ਉੱਪਰ ਕਿੰਨੇ ਜੀਆਂ ਦਾ ਭਾਰ ਸੀ? ਬੇਬੇ ਤੇ ਦੋ ਛੋਟੀਆਂ ਭੈਣਾਂ ਦਾ। ਪਿਓ ਦੇ ਮਰਨ ਪਿੱਛੋਂ ਬੰਤੇ ਨੇ ਪਹਿਲਾਂ ਕਿਹੜਾ ਕੰਮ ਸ਼ੁਰੂ ਕੀਤਾ? ਉਹ ਵੀ ਖੇਤ ਮਜ਼ਦੂਰ ਬਣ ਗਿਆ ਸੀ। ਸਰਦਾਰਾਂ ਦੇ ਮੁੰਡੇ ਨਾਲ ਲੜਾਈ ਤੋਂ ਬਾਅਦ ਬੰਤਾ ਕਿੱਥੇ ਗਿਆ? ਸ਼ਹਿਰ ਚਲਾ ਗਿਆ। ਬੰਤੇ ਨੇ ਰਿਕਸ਼ਾ ਚਲਾਉਣ ਤੋਂ ਪਹਿਲਾਂ ਕਿਹੜਾ ਕੰਮ ਕੀਤਾ? ਚਪੜਾਸੀ ਦੀ ਨੌਕਰੀ ਕੀਤੀ। ਬੰਤੇ ਨੇ ਚਪੜਾਸੀ ਦੀ ਨੌਕਰੀ ਕਿਉਂ ਛੱਡੀ? ਕਿਉਂ ਛੱਡੀ ਸੀ ਬੇਟਾ ਵੀ? ਆਕੜ ਨਾ ਝੱਲਣ ਕਰਕੇ। ਉਹਨੇ ਆਕੜ ਨਹੀਂ ਝੱਲੀ ਸੀ ਨਾ ਸਾਹਿਬ ਦੀ ਘਰਵਾਲੀ ਦੀ, ਹਨਾ? ਸਾਹਿਬ ਦੀ ਘਰਵਾਲੀ ਨੇ ਕਿਹਾ ਵੀ ਕੱਪੜੇ ਧੋ ਲਿਆ, ਫਿਰ ਸਾਹਿਬ ਉਹਦੇ ਤੇ ਕੜਕਿਆ ਤੇ ਉਹਨੇ ਨੌਕਰੀ ਛੱਡ ਦਿੱਤੀ। ਅੱਗੇ ਚੱਲਦੇ ਹਾਂ, 26 ਨੰਬਰ ਸਵਾਲ। ਹਾਂਜੀ, 26 ਨੰਬਰ ਸਵਾਲ ਦੇ ਵਿੱਚ ਦੇਖੋ, ਬੰਤਾ ਚੌਥੀ ਪਾਸ ਦੀ ਥਾਂ ਕੀ ਅਖਵਾਉਣਾ ਪਸੰਦ ਕਰਦਾ ਸੀ? ਪੰਜਵੀਂ ਫੇਲ। ਕਿੰਨਾ ਪੜ੍ਹਿਆ ਸੀ? ਫਿਰ ਤਾਂ ਆਪਾਂ ਲਿਖਣਾ ਹੈ ਵੀ ਆਪਾਂ ਚੌਥੀ ਜਮਾਤ ਪਾਸ ਹੈ, ਪਰ ਕੀ ਅਖਵਾਉਣਾ ਪਸੰਦ ਕਰਦਾ ਸੀ? ਉੱਥੇ ਆਪਾਂ ਲਿਖਾਂਗੇ ਪੰਜਵੀਂ ਫੇਲ। ਠੀਕ ਹੈ ਬੇਟਾ। ਤਾਰੋ ਕਿੰਨਾ ਪੜ੍ਹੀ ਹੋਈ ਸੀ? ਦੋ ਜਮਾਤਾਂ, ਕੱਚੀ ਪੱਕੀ। ਬੰਤਾ ਸਹੁਰੇ ਘਰ ਜਾਣ ਸਮੇਂ ਹੱਥ ਵਿੱਚ ਕੀ ਲੈ ਕੇ ਜਾਂਦਾ ਸੀ? ਪੰਜਾਬੀ ਅਖਬਾਰ। ਹਾਂਜੀ। ਤੇ ਦਰਬਾਰ ਸਾਹਿਬ ਜਾਣ ਵਾਲੀਆਂ ਸਵਾਰੀਆਂ ਦੇ ਸਰੀਰ ਕਿਹੋ ਜਿਹੇ ਸਨ? ਭਾਰੇ ਸਨ। ਹਾਲ ਬਾਜ਼ਾਰ ਵਿੱਚ ਕਿਹੋ ਜਿਹੇ ਕੋਟ ਮਿਲਦੇ ਹੈ? ਸਸਤੇ ਤੇ ਵਰਤੇ ਹੋਏ। ਸਸਤੇ ਵੀ ਕਹਿ ਸਕਦੇ ਹੋ, ਵਰਤੇ ਹੋਏ। ਜਦੋਂ ਬੰਤੇ ਦੀ ਰਿਕਸ਼ੇ ਵਿੱਚ ਬੈਠੀਆਂ ਕੁੜੀਆਂ ਦੇ ਆਲੇ ਦੁਆਲੇ ਸਾਈਕਲਾਂ ਵਾਲੇ ਮੁੰਡੇ ਹੋ ਗਏ ਤਾਂ ਬੰਤੇ ਦੀ ਕੀ ਅਵਸਥਾ ਸੀ? ਬੰਤੇ ਨੂੰ ਬਹੁਤ ਗੁੱਸਾ ਆਇਆ ਸੀ ਬੇਟਾ, ਹਨਾ? ਹਾਂਜੀ। ਅੱਗੇ ਦੇਖੋ 32 ਨੰਬਰ ਸਵਾਲ। 32 ਨੰਬਰ ਸਵਾਲ ਕਹਿੰਦਾ ਕਿ ਬੱਸਾਂ ਦੇ ਅੱਡੇ ਤੇ ਜਾਣ ਵਾਲੀ ਕੁੜੀ ਨੇ ਕਿਹੜੇ ਸ਼ਹਿਰ ਦੀ ਬੱਸ ਫੜਨੀ ਸੀ? ਜਲੰਧਰ ਦੀ। 33 ਨੰਬਰ ਸਵਾਲ, ਬੱਸਾਂ ਦੇ ਅੱਡੇ ਤੇ ਜਾਣ ਵਾਲੀ ਕੁੜੀ ਨੇ ਇੱਕ ਦਿਨ ਕੱਪੜੇ ਵਿੱਚ ਕੀ ਲਪੇਟਿਆ ਹੋਇਆ ਸੀ? ਸਿਤਾਰ। ਸਿਤਾਰ ਵੀ ਲਿਖ ਸਕਦੇ ਹੋ, ਤਾਨਪੁਰਾ ਵੀ ਲਿਖ ਸਕਦੇ ਹੋ। ਤਾਨਪੁਰੇ ਵਾਲੀ ਕੁੜੀ ਜਲੰਧਰ ਕੀ ਕਰਨ ਗਈ ਸੀ? ਰੇਡੀਓ ਸਟੇਸ਼ਨ ਤੇ ਪ੍ਰੋਗਰਾਮ ਸੀ ਉਹਦਾ। ਬੰਤੇ ਨੂੰ ਨਵੇਂ ਸਾਲ ਦੇ ਚੜ੍ਹਨ ਦਾ ਪਤਾ ਕਿਸ ਤੋਂ ਲੱਗਾ? ਕਲੱਬ ਤੋਂ ਆਈਆਂ ਸਨ ਜਿਹੜੀਆਂ ਸਵਾਰੀਆਂ, ਉਹਨਾਂ ਤੋਂ ਪਤਾ ਲੱਗਿਆ। 36 ਨੰਬਰ ਸਵਾਲ ਦੇਖੋ ਬੇਟਾ, ਬੰਤਾ ਆਮ ਤੌਰ ਤੇ ਸਵੇਰੇ ਚਾਹ ਨਾਲ ਕੀ ਖਾਇਆ ਕਰਦਾ ਸੀ? ਰਾਤ ਦੀ ਰੋਟੀ। ਕੀ ਖਾਂਦਾ ਸੀ? ਰਾਤ ਦੀ ਰੋਟੀ ਖਾਂਦਾ ਸੀ। ਬੰਤਾ ਆਪਣੀ ਪਤਨੀ ਤਾਰੋ ਨੂੰ, ਤਾਰੇ ਨਹੀਂ ਤਾਰੋ ਹੈ, ਭਲੀ ਲੋਕ। ਅਖਬਾਰ ਦੀ ਖਬਰ ਅਨੁਸਾਰ ਅੰਮ੍ਰਿਤਸਰ ਵਿੱਚ ਠੰਡ ਨਾਲ ਕਿੰਨੇ ਆਦਮੀ ਮਰ ਗਏ, ਮਰੇ ਸਨ? ਚਾਰ ਬੰਦੇ ਮਰੇ ਸਨ। ਜਿਸ ਮੁੰਡੇ ਨੂੰ ਬੰਤੇ ਨੇ ਰਿਕਸ਼ੇ ਤੇ ਅਗਲੇ ਡੰਡੇ ਤੇ ਬਿਠਾਇਆ ਸੀ, ਉਹਦਾ ਕੀ ਨਾਮ ਸੀ? ਰਮਨ। ਬੰਤੇ ਨੂੰ ਰਮਨ ਨਾਂ ਦੇ ਬੱਚੇ ਦੀ ਉਮਰ ਤੇ ਕੱਦ ਕਿਸ ਵਰਗਾ ਲੱਗਾ? ਫੁੰਮਣ ਵਰਗਾ। ਹਾਂਜੀ। ਕਟੜਾ ਦੁੱਲੋ ਜਾਣ ਵਾਲਾ ਟੱਬਰ ਕਿੱਥੋਂ ਆਇਆ ਸੀ? ਵਿਆਹ ਵਿੱਚੋਂ ਆਇਆ ਸੀ ਬੇਟਾ। ਕਿੱਥੋਂ ਆਇਆ ਸੀ? ਵਿਆਹ ਵਿੱਚੋਂ। ਅੱਗੇ ਦੇਖਦੇ ਹਾਂ 42 ਨੰਬਰ ਸਵਾਲ। ਹਾਂਜੀ। ਗੁਰੂ ਰਾਮਦਾਸ ਸਰਾਂ ਵਾਲੇ ਸਵਾਰ ਕੌਣ ਸਨ? ਕੌਣ ਸਨ ਵੀ? ਇੱਕ ਮਿੰਟ, ਕਿਹੜਾ ਸਵਾਲ ਰਹਿ ਗਿਆ ਬੇਟਾ? ਹਾਂ, ਇੱਕ ਮਿੰਟ।
41 ਨੰਬਰ ਹੋ ਗਿਆ। ਅੱਛਾ, ਕਟੜਾ ਦੁੱਲੋ ਜਾਣ ਵਾਲਾ ਟੱਬਰ ਕਿੱਥੋਂ ਆਇਆ ਸੀ? ਵਿਆਹ ਵਿੱਚੋਂ ਆਇਆ ਸੀ। ਤੇ ਗੁਰੂ ਰਾਮਦਾਸ ਸਰਾਂ ਜਾਣ ਵਾਲੇ ਸਵਾਰ ਕੌਣ ਸਨ? ਇਹ ਸਵਾਲ ਬੇਟਾ ਨਵਾਂ ਵਿਆਹਿਆ ਜੋੜਾ ਸੀ। ਨਵੇਂ ਸਾਲ ਤੇ ਕਿਸ ਗੁਰੂ ਦਾ ਗੁਰਪੁਰਬ ਸੀ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ। ਤੇ 44ਵਾਂ ਸਵਾਲ ਹੈ, ਨਵੀਂ ਵਿਆਹੀ ਵਹੁਟੀ ਦਹੇਜ ਵਿੱਚ ਕੀ ਲੈ ਕੇ ਆਈ ਸੀ? ਫਰਿੱਜ ਲੈ ਕੇ ਆਈ ਸੀ। ਕੀ ਲੈ ਕੇ ਆਈ ਸੀ? ਫਰਿੱਜ ਲੈ ਕੇ ਆਈ ਸੀ। ਅੱਗੇ 45 ਨੰਬਰ ਸਵਾਲ ਦੇਖਦੇ ਹਾਂ। ਹਾਂਜੀ, 45 ਨੰਬਰ ਸਵਾਲ ਹੈ, ਬਾਜ਼ਾਰ ਵਿੱਚ ਅੱਗ ਸੇਕਣ ਲਈ ਮੁੱਢ ਕਿਹਨਾਂ ਨੇ ਸੁਟਵਾਏ ਸੀ? ਸੇਠ ਲੋਕਾਂ ਨੇ ਜਾਂ ਸ਼ਾਹ ਲੋਕਾਂ ਨੇ, ਠੀਕ ਹੈ। ਬੰਤਾ ਕਿਹੋ ਜਿਹੀ ਕਿਰਤ ਕਰਨੀ ਪਸੰਦ ਕਰਦਾ ਹੈ? ਦਸਾਂ ਨਹੁੰਆਂ ਦੀ। ਕਿਹੋ ਜਿਹੀ ਕਿਰਤ ਕਰਨੀ ਪਸੰਦ ਕਰਦਾ ਬੇਟਾ? ਦਸਾਂ ਨਹੁੰਆਂ ਦੀ ਕਿਰਤ ਕਰਨੀ ਪਸੰਦ ਕਰਦਾ ਹੈ। ਬੰਤੇ ਦੀ ਮਾਂ ਕਿੱਥੇ ਰਹਿੰਦੀ ਹੈ? ਪਿੰਡ ਵਿੱਚ। ਬੰਤੇ ਦੀ ਬੇਬੇ ਪਿੰਡ ਕਿਉਂ ਚਲੀ ਗਈ? ਹਾਂਜੀ, ਤਾਰੋ ਨਾਲ ਝਗੜ ਕੇ, ਹੈ ਨਾ, ਤਾਰੋ ਨਾਲ ਝਗੜ ਕੇ। ਰਾਮਾਨੰਦ ਦੇ ਬਾਗ ਜਾਣ ਵਾਲੀਆਂ ਸਵਾਰੀਆਂ ਵਿੱਚੋਂ ਇਸਤਰੀ ਦਾ ਕੀ ਨਾਮ ਸੀ? ਇਸਤਰੀ ਦਾ ਨਾਮ ਸੀ ਨਾਮੋ। ਇਸਤਰੀ ਦਾ ਕੀ ਨਾਮ ਸੀ ਬੇਟਾ? ਤੁਸੀਂ ਇਸ ਤਰ੍ਹਾਂ ਲਿਖਣਾ ਹੈ, ਨਾਮੋ। ਨੰਨੇ ਕੰਨਾ, ਮੰਮਾ, ਮੰਮੇ ਨੂੰ ਹੋੜਾ ਤੇ ਪੈਰ ਦੇ ਵਿੱਚ ਹਾਹਾ, ਨਾਮੋ, ਠੀਕ ਹੈ। ਰਾਮਾਨੰਦ ਦੇ, ਇਹ ਤਾਂ ਹੋ ਗਿਆ। ਰਾਮਾਨੰਦ ਦੇ ਬਾਗ ਜਾਣ ਵਾਲੀਆਂ ਸਵਾਰੀਆਂ ਦਰਬਾਰ ਸਾਹਿਬ ਕੀ ਕਰਨ ਗਈਆਂ ਸੀ? ਮੱਥਾ ਟੇਕਣ ਗਈਆਂ ਸੀ ਬੇਟਾ। 52 ਨੰਬਰ ਸਵਾਲ, 52 ਨੰਬਰ ਸਵਾਲ ਕਹਿੰਦਾ ਜੀ, ਅੰਮ੍ਰਿਤਸਰ ਵਿਖੇ ਸ਼ਹੀਦਾਂ ਦਾ ਖੂਨ ਕਿੱਥੇ ਡੁੱਲ੍ਹਾ? ਜਲਿਆਂਵਾਲੇ ਬਾਗ ਦੇ ਵਿੱਚ। ਜਲਿਆਂਵਾਲੇ ਬਾਗ ਵਿੱਚ ਸ਼ਹੀਦਾਂ ਦਾ ਖੂਨ ਕਿਸ ਦਿਨ ਡੁੱਲ੍ਹਾ? ਵਿਸਾਖੀ ਵਾਲੇ ਦਿਨ, 13 ਅਪ੍ਰੈਲ ਵਿਸਾਖੀ ਵਾਲੇ ਦਿਨ। ਜਲਿਆਂਵਾਲੇ ਬਾਗ ਦੀਆਂ ਕੰਧਾਂ ਤੇ ਕਾਹਦੇ ਨਿਸ਼ਾਨ ਹਨ? ਗੋਲੀਆਂ ਦੇ। ਹਾਂਜੀ, ਅੱਗੇ ਦੇਖੋ, ਚੌਂਕ ਬਾਬਾ ਸਾਹਿਬ ਜਾਣ ਵਾਲਾ ਸਵਾਰ ਇੰਨਾ ਘਬਰਾਇਆ ਹੋਇਆ ਕਿਉਂ ਸੀ? ਕਿਉਂਕਿ ਉਸਦਾ ਪਿਤਾ ਬਿਮਾਰ ਸੀ, ਕਿਉਂਕਿ ਉਸਦਾ ਪਿਤਾ ਬਿਮਾਰ ਸੀ। ਸੌਰੀ, ਇਹ ਤਾਂ 55 ਨੰਬਰ, ਹਾਂਜੀ, ਪਿਤਾ ਬਿਮਾਰ ਸੀ। ਚੌਂਕ ਸਾਹਿਬ ਜਾਣ ਵਾਲੇ ਸਵਾਰ ਦੇ ਪਿਤਾ ਦੀ ਉਮਰ ਕਿੰਨੀ ਸੀ? 80 ਤੋਂ ਉੱਪਰ। ਚੌਂਕ ਸਾਹਿਬ ਜਾਣ ਵਾਲੇ ਸਵਾਰ ਦੇ ਪਿਤਾ ਜੀ ਦੇ ਗੋਲੀ ਕਿੱਥੇ ਵੱਜੀ ਸੀ? ਲੱਤ ਵਿੱਚ। ਕਿੱਥੇ ਵੱਜੀ ਸੀ? ਲੱਤ ਵਿੱਚ ਵੱਜੀ ਸੀ ਬੇਟਾ। 58 ਨੰਬਰ ਸਵਾਲ ਹੈ। 58 ਨੰਬਰ ਸਵਾਲ ਦੇਖੋ ਬੇਟਾ ਕਿ ਚਾਟੀਵਿੰਡ ਦਰਵਾਜ਼ੇ ਵੱਲ ਜਾਣ ਤੋਂ ਪਹਿਲਾਂ ਬੰਤੇ ਨੇ ਕੀ ਪੀਤਾ? ਰੋਹ ਦਾ ਗਲਾਸ, ਰੋਹ ਦਾ ਮਤਲਬ ਗੰਨੇ ਦਾ ਜੂਸ, ਠੀਕ ਹੈ। ਤੇ ਚਾਟੀਵਿੰਡ ਦਰਵਾਜ਼ੇ ਜਾਣ ਵਾਲੇ ਸਵਾਰ ਕਿੱਥੋਂ ਦੀ ਬੱਸ ਫੜਨਾ ਚਾਹੁੰਦੇ ਸਨ? ਤਰਨ ਤਾਰਨ ਦੀ। ਸਿਨੇਮਾ ਦੇਖਣ ਵਾਲੀਆਂ ਕੁੜੀਆਂ ਬੰਤੇ ਨੂੰ ਕਿਹੜੇ ਸਿਨੇਮੇ ਜਾਣ ਲਈ ਕਹਿੰਦੀਆਂ ਹਨ? ਚਿੱਤਰਾ ਟਾਕੀ। ਬੰਤੇ ਦੀ ਪਤਨੀ ਦਾ ਕਿਹੜਾ ਕੱਪੜਾ ਪਾਟ ਗਿਆ? ਝੱਗਾ ਪਾਟ ਗਿਆ ਜਾਂ ਕੁਰਤਾ ਪਾਟ ਗਿਆ। ਬੰਤਾ ਆਪਣੇ ਮੁੰਡੇ ਫੁੰਮਣ ਨੂੰ ਕਿੰਨੀਆਂ ਜਮਾਤਾਂ ਪੜ੍ਹਾਉਣੀਆਂ ਚਾਹੁੰਦਾ ਹੈ? 14 ਜਮਾਤਾਂ। ਭਾਰਤ ਨੂੰ ਕੌਣ ਲੁੱਟ ਕੇ ਲੈ ਗਏ ਸਨ? ਅੰਗਰੇਜ਼। ਅੱਗੇ ਵੀ ਪ੍ਰਸ਼ਨ ਨੰਬਰ 64, ਬੰਤਾ ਕਿਸ ਦੀ ਦੁਕਾਨ ਤੋਂ ਰਿਕਸ਼ੇ ਵਿੱਚ ਫੂਕ ਭਰਨੀ ਚੰਗੀ ਸਮਝਦਾ ਹੈ? ਮੀਤੇ ਦੀ, ਕਿਉਂਕਿ ਪੈਸੇ ਨਹੀਂ ਲੈਂਦਾ ਨਾ।
ਗੁਰੂ ਬਾਜ਼ਾਰ ਜਾਣ ਵਾਲੀਆਂ ਸਵਾਰੀਆਂ ਨੇ ਸਰੀਰ ਉੱਪਰ ਕੀ ਲਿਆ ਸੀ? ਸ਼ਾਲ ਲਏ ਹੋਏ ਸੀ ਬੇਟਾ। ਕੀ ਲਏ ਸੀ? ਸ਼ਾਲ। ਗੁਰੂ ਬਾਜ਼ਾਰ ਜਾਣ ਵਾਲੀਆਂ ਸਵਾਰੀਆਂ ਕਿਸ ਦਾ ਰਿਸ਼ਤਾ ਕਰਨ ਜਾ ਰਹੀਆਂ ਸਨ? ਮਹਿਸ਼ੀ ਦਾ। ਮਹਿਸ਼ੀ ਕਿੰਨਾ ਪੜ੍ਹਿਆ ਹੋਇਆ ਸੀ ਬੇਟਾ? ਇਸ ਸਵਾਲ ਦਾ ਮੈਨੂੰ ਜਵਾਬ ਮਿਲਿਆ ਨਹੀਂ। ਹਾਂ, ਉਹਦੀ ਉਮਰ 18 ਕੁ ਸਾਲ ਹੈ, ਤਾਂ 12 ਜਮਾਤ ਪੜ੍ਹਿਆ ਹੋ ਸਕਦਾ, ਅੰਦਾਜ਼ਾ ਹੈ, ਪਰ ਮੈਨੂੰ ਇਹ ਮਿਲਿਆ ਨਹੀਂ ਨਾਵਲ ਦੇ ਵਿੱਚੋਂ। ਜੇ ਤੁਹਾਨੂੰ ਮਿਲੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਬੇਟਾ। ਕੁੜੀ ਕਿੰਨੀ ਪੜ੍ਹੀ ਹੋਈ ਸੀ? BA ਕਰ ਰਹੀ ਸੀ ਉਹ। ਮਹਿਸ਼ੀ ਦੀ ਉਮਰ ਕਿੰਨੀ ਸੀ? 18 ਸਾਲ। ਤੇ 70 ਨੰਬਰ ਪ੍ਰਸ਼ਨ ਦੇਖੋ, ਮਹਿਸ਼ੀ ਦੀ ਮਾਂ ਕਿਹੋ ਜਿਹੀ ਸੀ? ਚਲਾਕ। ਚਲਾਕ ਸੀ ਨਾ, ਵੀ ਉਹ ਕਿਤੇ ਕੁੜੀ ਵੀ ਨਹੀਂ ਦੇਖਣੀ ਤੇ ਅਸੀਂ ਕਹਿ ਦਿਆਂਗੇ ਵੀ ਮੁੰਡਾ ਤਾਂ ਬੰਬਈ ਕੰਮ ਕਰਦਾ ਹੈ ਤੇ ਧੁੱਪ ਵਾਲੀ ਐਨਕਾਂ ਲਵਾ ਦਿਆਂਗੇ, ਮੁੰਡਾ ਆਪਾਂ ਦਿਖਾਣਾ ਨਹੀਂ ਹੈ। ਕਿੰਨੀਆਂ ਗੱਲਾਂ, ਚਲਾਕ ਇਸਤਰੀ ਹੈਗੀ ਹੈ, ਠੀਕ ਹੈ। 70 ਨੰਬਰ ਸਵਾਲ। 71 ਨੰਬਰ ਤੇ ਆ ਜਾਓ ਬੇਟਾ। ਮਹਿਸ਼ੀ ਵਿੱਚ ਕੀ ਨੁਕਸ ਸੀ? ਮਹਿਸ਼ੀ ਦੇ ਵਿੱਚ ਬੇਟਾ, ਮਹਿਸ਼ੀ ਦੇ ਵਿੱਚ ਕੀ ਸੀ? ਟੀਰ ਸੀ, ਅੱਖ ਵਿੱਚ ਟੀਰ। ਅੱਖ ਵਿੱਚ ਟੀਰ ਦਾ ਮਤਲਬ, ਹਾਂਜੀ, ਮਹਿਸ਼ੀ ਵਿੱਚ ਕੀ ਨੁਕਸ ਸੀ? ਅੱਖ ਵਿੱਚ ਟੀਰ ਸੀ ਬੇਟਾ। ਜਰਾ ਅੱਖ ਭੁਆ ਕੇ ਵੇਖਦਾ, ਉਹ ਕਹਿੰਦੀ ਹੈ ਨਾ, ਉਹ ਜਰਾ ਅੱਖ ਭੁਆ ਕੇ ਵੇਖਦਾ ਹੈ। ਹਾਂਜੀ, ਅੱਗੇ ਦੇਖੋ, ਸਵਾਲ ਹੈ, 12 ਵਜੇ ਤੋਂ ਪਹਿਲਾਂ ਕਿਸ ਥਾਂ ਦੇ ਦੁਕਾਨਦਾਰ ਦੁਕਾਨਾਂ ਨਹੀਂ ਖੋਲ੍ਹਦੇ? ਚੁਰਸਤੀ ਅਟਾਰੀ ਦੇ ਚੌਂਕ ਵਾਲੇ ਦੁਕਾਨਦਾਰ ਜਿਹੜੇ ਆ, ਉਹ ਦੁਕਾਨਾਂ ਨਹੀਂ ਖੋਲ੍ਹਦੇ। ਬੰਤੇ ਅਨੁਸਾਰ ਸਾਰੇ ਪੁਆੜੇ ਕਿਸ ਦੇ ਪਾਏ ਹੋਏ ਹਨ? ਸਾਰੇ ਪੁਆੜੇ ਪੈਸੇ ਦੇ ਪਾਏ ਹੋਏ ਹਨ ਬੇਟਾ। ਪੈਸੇ ਦੀ ਗੱਲ ਕਰਦਾ ਹੈ। ਤਾਰੋ ਕਿਸ ਦੇ ਘਰ ਕੰਮ ਕਰਨ ਜਾਂਦੀ ਹੈ? ਮਾਸਟਰ ਦੇ ਘਰ ਕੰਮ ਕਰਨ ਜਾਂਦੀ ਹੈ। ਇਹ ਸੀ ਬੇਟਾ ਸਵੇਰ ਕਾਂਡ ਦੇ ਵਸਤੂਨਿਸ਼ਠ ਪ੍ਰਸ਼ਨ। ਹੁਣ ਆਪਾਂ ਚੱਲਦੇ ਹਾਂ ਦੁਪਹਿਰ ਕਾਂਡ ਦੇ ਵਸਤੂਨਿਸ਼ਠ ਪ੍ਰਸ਼ਨਾਂ ਬਾਰੇ। ਹਾਂਜੀ, ਦੁਪਹਿਰ ਵੇਲੇ ਬੰਤੇ ਦੇ ਘਰ ਪੁੱਜਣ ਤੇ ਕੌਣ ਭੱਜ ਕੇ ਆਇਆ? ਫੁੰਮਣ ਆਇਆ। ਤਾਰੋ ਨੇ ਦੁਪਹਿਰ ਵੇਲੇ ਕਿਸ ਆਟੇ ਦੀਆਂ ਰੋਟੀਆਂ ਪਕਾਈਆਂ? ਮੱਕੀ ਦੇ ਆਟੇ ਦੀਆਂ। ਹਾਂਜੀ, ਤਾਂ ਅੱਗੇ ਦੇਖੋ 3 ਨੰਬਰ ਤੇ, ਤਾਰੋ ਨੇ ਬੰਤੇ ਨੂੰ ਕਿਸ ਚੀਜ਼ ਦਾ ਅਚਾਰ ਦਿੱਤਾ? ਗਲਗਲ ਦਾ। ਤਾਰੋ ਨੇ ਚਾਹ ਵਿੱਚ ਕੀ ਪਾਇਆ? ਗੁੜ। ਬੰਤਾ ਤਾਰੋ ਨੂੰ ਕਿਹੋ ਜਿਹੀ ਗੱਲ ਕਰਨ ਲਈ ਕਹਿੰਦਾ? ਸੋਹਣੀ ਜਿਹੀ ਗੱਲ ਕਰਨ ਲਈ ਕਹਿੰਦਾ ਹੈ। ਬੰਤਾ ਦੁਪਹਿਰੇ ਰੋਟੀ ਖਾ ਕੇ ਕਿੱਥੇ ਆਰਾਮ ਕਰਦਾ ਹੈ? ਵਿਹੜੇ ਵਿੱਚ। ਅੱਗੇ ਹੈ ਜੀ, ਫੁੰਮਣ ਆਪਣੇ ਪਿਤਾ ਤੋਂ ਕਿਹੜਾ ਪਾਠ ਪੜ੍ਹਨਾ ਚਾਹੁੰਦਾ? ਆਪਣਾ ਦੇਸ। ਸਾਡੇ ਦੇਸ਼ ਵਿੱਚ ਕਿਹੋ ਜਿਹਾ ਰਾਜ ਹੈ? ਲੋਕ ਰਾਜ। 9 ਨੰਬਰ ਸਵਾਲ ਦੇਖੋ, ਬੰਤਾ ਕਿਸ ਚੀਜ਼ ਨੂੰ ਬੁਰਾ ਭਲਾ ਆਖਦਾ ਹੈ? ਗਰੀਬੀ ਨੂੰ। ਕਿਸ ਨੂੰ ਆਖਦਾ ਹੈ? ਗਰੀਬੀ ਨੂੰ। ਅੱਗੇ ਦੇਖਦੇ ਹਾਂ 10 ਨੰਬਰ ਸਵਾਲ, ਦੁਪਹਿਰੇ ਬੰਤਾ ਫੁੰਮਣ ਨੂੰ ਖਾਣ ਲਈ ਕਿੰਨੇ ਪੈਸੇ ਦਿੰਦਾ ਹੈ? 10 ਪੈਸੇ ਦਿੰਦਾ ਹੈ। ਕਿੰਨੇ ਪੈਸੇ ਦਿੰਦਾ ਹੈ? 10 ਪੈਸੇ ਦਿੰਦਾ ਹੈ। ਬੰਤੇ ਦੇ ਵਿਆਹ ਲਈ ਜਿੱਦ ਕਿਸ ਨੇ ਕੀਤੀ ਸੀ? ਮਾਂ ਨੇ। ਬੰਤਾ ਵਿਆਹ ਕਿਉਂ ਨਹੀਂ ਕਰਵਾਉਣਾ ਚਾਹੁੰਦਾ ਸੀ? ਕਿਉਂਕਿ ਉਸਦੇ ਭੈਣਾਂ ਦੇ ਵਿਆਹ ਦਾ ਕਰਜ਼ਾ ਨਹੀਂ ਲੱਥਾ ਸੀ। ਤਾਰੀ ਕੌਣ ਸੀ? ਤਾਰੀ ਬੰਤੇ ਦੇ ਮਾਮੇ ਦੀ ਭਤੀਜੀ। ਤਾਰੀ ਬੰਤੇ ਦੇ ਮਾਮੇ ਦੇ ਕੀ ਲੱਗਦੀ ਸੀ? ਭਤੀਜੀ ਲੱਗਦੀ ਸੀ।
ਬੰਤੇ ਦੀ ਛੋਟੀ ਮਾਮੀ ਬੰਤੇ ਨੂੰ ਕਿਹੋ ਜਿਹੀ ਲੱਸੀ ਦਿੰਦੀ ਸੀ? ਲੂਣ ਵਾਲੀ ਲੱਸੀ ਦਿੰਦੀ ਸੀ। ਕਿਹੜੀ ਦਿੰਦੀ ਸੀ? ਲੂਣ ਵਾਲੀ ਲੱਸੀ। ਛੋਟੀ ਮਾਮੀ ਸਭ ਤੋਂ ਚੰਗੀ ਲੱਗਦੀ ਸੀ। 16 ਨੰਬਰ ਸਵਾਲ, ਛੋਟੀ ਮਾਮੀ ਸਭ ਤੋਂ ਚੰਗੀ ਲੱਗਦੀ ਸੀ। 17 ਨੰਬਰ ਸਵਾਲ ਤੇ ਆ ਜਾਓ ਬੇਟਾ। ਬੰਤਾ ਰਾਤ ਨੂੰ ਕਿਹੜੀ ਕਿਤਾਬ, ਇੱਕ ਮਿੰਟ ਬੇਟਾ, ਬੰਤਾ ਰਾਤ ਨੂੰ ਕਿਹੜੀ ਕਿਤਾਬ ਪੜ੍ਹਨ ਲੱਗਾ? ਗੌਤਮ। ਕਿਤਾਬ ਦਾ ਨਾਮ ਸੀ ਗੌਤਮ। ਅੱਗੇ ਬੇਟਾ, ਵਿਆਹ ਪਿੱਛੋਂ ਬੰਤਾ ਕਿਸ ਦੀ ਝੋਲੀ ਰੁਪਈਆਂ ਨਾਲ ਭਰਨਾ ਚਾਹੁੰਦਾ ਸੀ? ਤਾਰੋ ਦੀ। ਜਦੋਂ ਰਾਤ ਨੂੰ ਬੰਤਾ ਤਾਰੋ ਦੇ ਹੱਥ 5-7 ਰੁਪਏ ਰੱਖ ਦਿੰਦਾ ਤਾਂ ਕੀ ਹੁੰਦਾ? ਕੀ ਹੁੰਦਾ ਸੀ ਬੇਟਾ? ਖੇੜਾ ਆ ਜਾਂਦਾ ਤਾਰੋ ਦੇ ਚਿਹਰੇ ਤੇ, ਖੁਸ਼ ਹੋ ਜਾਂਦੀ ਉਹ। ਬੰਤੇ ਨੂੰ ਕਿਸ ਚੀਜ਼ ਦਾ ਚੁੱਪ ਚੁੱਪ ਰਹਿਣਾ ਪਸੰਦ ਨਹੀਂ ਸੀ? ਤਾਰੋ ਦਾ। ਬਸੰਤ ਪੰਚਮੀ ਵਾਲੇ ਦਿਨ ਬੰਤਾ ਆਪਣੀ ਪਤਨੀ ਤੇ ਬੇਬੇ ਨੂੰ ਕਿਹੜੇ ਗੁਰਦੁਆਰੇ ਸਾਹਿਬ ਲੈ ਗਿਆ? ਛੇਹਰਟੇ ਸਾਹਿਬ ਗੁਰਦੁਆਰੇ ਸਾਹਿਬ ਲੈ ਗਿਆ। 22 ਨੰਬਰ ਸਵਾਲ ਦੇਖੋ, ਤਾਰੋ ਬੰਤੇ ਦੇ ਰਿਕਸ਼ੇ ਵਿੱਚ ਕਿਉਂ ਨਹੀਂ ਬੈਠਣਾ ਚਾਹੁੰਦੀ? ਉਹਨੂੰ ਸੰਗ ਆਉਂਦੀ ਸੀ। ਉਸ ਨੂੰ ਕੀ ਆਉਂਦੀ ਸੀ? ਸੰਗ ਆਉਂਦੀ ਸੀ। ਛੇਹਰਟੇ ਗੁਰਦੁਆਰੇ ਜਾਣ ਲੱਗਿਆ ਬੇਬੇ ਤੇ ਤਾਰੋ ਨੇ ਨਾਲ ਕੀ ਲੈ ਕੇ ਗਈਆਂ? ਰੋਟੀਆਂ। ਬੇਬੇ ਤੇ ਤਾਰੋ ਨੂੰ ਰਿਕਸ਼ੇ ਵਿੱਚ ਬਿਠਾ ਕੇ ਬੰਤੇ ਦਾ ਦਿਲ ਕੀ ਚਾਹੁੰਦਾ ਸੀ? ਅਸਮਾਨ ਵਿੱਚ ਉੱਡਣ ਦਾ। ਬਸੰਤ ਪੰਚਮੀ ਦਾ ਮੇਲਾ ਦੇਖਣ ਗਏ ਬੰਤੇ ਨੇ ਚੁਆਨੀ ਦਾ ਕੀ ਖਰੀਦਿਆ? ਪਕੌੜੇ। ਗੁਰਦੁਆਰੇ ਦੇ ਅੰਦਰ ਜਾਂਦਿਆਂ ਬੰਤੇ ਦੇ ਮਨ ਨੂੰ ਕੀ ਮਿਲੀ? ਸ਼ਾਂਤੀ। ਬੰਤੇ ਨੇ ਫੁੱਲਾਂ ਦਾ ਪ੍ਰਸਾਦ ਲੈ ਕੇ ਫੁੱਲ ਕਿੱਥੇ ਟੰਗਿਆ? ਪੱਗ ਵਿੱਚ। ਬੰਤਾ ਫੁੰਮਣ ਨੂੰ ਵੈਦ ਦੇ ਕਿਉਂ ਲਿਜਾਣਾ ਚਾਹੁੰਦਾ ਸੀ? ਕਿਉਂ ਲਿਜਾਣਾ ਚਾਹੁੰਦਾ ਸੀ ਵੀ? ਕਿਉਂਕਿ ਉਹਦੇ ਜੁਲਾਬ ਨਹੀਂ ਹਟ ਰਹੇ ਸਨ। 29 ਨੰਬਰ ਸਵਾਲ, ਫੁੰਮਣ ਦੇ ਜਨਮ ਮਗਰੋਂ ਬੇਬੇ ਦਾ ਸੁਭਾਅ ਕਿਹੋ ਜਿਹਾ ਹੋ ਗਿਆ ਸੀ ਬੇਟਾ? ਬੇਬੇ ਦਾ ਸੁਭਾਅ ਹੋ ਗਿਆ ਸੀ ਚਿੜਚਿੜਾ। ਫੱਤੂ ਰਿਕਸ਼ੇ ਵਾਲਾ ਪੈਸੇ ਕਮਾਉਣ ਲਈ ਕੀ ਕਰਦਾ ਸੀ? ਚੋਰੀ ਅਫੀਮ ਵੇਚਦਾ ਸੀ। ਦਿੱਲੀ ਤੋਂ ਅੰਮ੍ਰਿਤਸਰ ਮੈਚ ਦੇਖਣ ਆਈਆਂ ਕੁੜੀਆਂ ਦਾ ਸਮਾਨ ਕਿਸਨੇ ਚੋਰੀ ਕੀਤਾ? ਨੱਥੂ ਨੇ। ਕਿਹੜਾ ਰਿਕਸ਼ੇ ਵਾਲਾ ਸਵਾਰੀਆਂ ਦਾ ਭੁੱਲਿਆ ਸਮਾਨ ਵਾਪਸ ਦੇ ਆਉਣ ਵਾਲਾ ਭਲਾ ਆਦਮੀ ਸੀ? ਕਿਸ਼ਨਾ। ਬੰਤਾ ਉਸ ਦਿਨ ਦੁਪਹਿਰ ਵੇਲੇ ਬਹੁਤੀ ਕਮਾਈ ਕਰਨ ਦੀ ਗੱਲ ਤਾਰੋ ਨੂੰ ਕਿਉਂ ਦੱਸਦਾ ਹੈ? ਤਾਂ ਜੋ ਸਾਰਾ ਸਾਲ ਬਰਕਤ ਰਹੇਗੀ। ਬੰਤਾ ਘਰ ਵਿੱਚ ਕੱਪੜੇ ਦਾ ਨਹੀਂ ਬੇਟੇ ਤੇ ਝਗੜੇ ਦਾ ਹੈ। ਝਗੜੇ ਦਾ ਮੂਲ ਕਾਰਨ ਕੀ ਸਮਝਦਾ ਹੈ? ਪੈਸਾ ਸਮਝਦਾ ਹੈ ਬੇਟਾ, ਠੀਕ ਹੈ। ਮੂਲ ਕਾਰਨ ਕੀ ਸਮਝਦਾ? ਪੈਸੇ ਨੂੰ ਸਮਝਦਾ ਹੈ। ਤਾਰੋ ਨੇ ਕਿੰਨੇ ਪੈਸੇ ਦਾ ਗੁੜ ਖਰੀਦਿਆ? ਤਾਰੋ ਨੇ ਖਰੀਦਿਆ, ਦੇਖੋ ਉਹ ਖਰੀਦ ਕੇ ਲਿਆਉਂਦਾ ਬੰਤਾ ਅਸਲ ਵਿੱਚ 2 ਰੁਪਏ ਦਾ, ਠੀਕ ਹੈ ਨਾ, 2 ਰੁਪਏ ਦਾ। ਅੱਗੇ ਦੇਖੋ 36 ਨੰਬਰ ਸਵਾਲ। 36 ਨੰਬਰ ਸਵਾਲ ਹੈ ਬੇਟਾ, ਬੰਤੇ ਨੇ ਕਿਹੜੀ ਆਦਤ ਲਗਭਗ ਛੱਡ ਦਿੱਤੀ ਸੀ? ਸਿਗਰਟ ਪੀਣ ਦੀ ਆਦਤ ਉਹਨੇ ਲਗਭਗ ਛੱਡ ਦਿੱਤੀ ਸੀ।
ਤਾਰੋ ਦੇ ਘਰ ਜਿਹੜਾ ਵਿਆਹ ਦਾ ਕਾਰਡ ਆਇਆ ਸੀ, ਉਸ ਵਿੱਚ ਕਿਸ ਦੇ ਵਿਆਹ ਦਾ ਜ਼ਿਕਰ ਸੀ? ਜੱਸੀ ਦੇ ਵਿਆਹ ਦਾ। ਬੰਤੇ ਨੇ ਕਰਜ਼ਾ ਕਿਸ ਕਿਸ ਕੇਸ ਲਈ ਲਿਆ ਸੀ? ਭੈਣਾਂ ਦੇ ਵਿਆਹ ਲਈ। ਵਿਆਹਾਂ ਲਈ ਤੁਸੀਂ ਲਿਖਣਾ, ਸਿਰਫ ਵਿਆਹਾਂ ਲਈ। ਗੁੱਸੇ ਵਿੱਚ ਬੰਤੇ ਨੇ ਤਾਰੋ ਦੇ ਕੀ ਮਾਰੇ? ਤੱਫੇ ਮਾਰੇ, ਥੱਪੜ ਮਾਰੇ। ਬੰਤਾ ਕਿਸ ਨੂੰ ਮਾੜਾ ਆਖਦਾ ਹੈ? ਜਨਾਨੀ ਨੂੰ ਕੁੱਟਣਾ। ਚਰਖੇ ਦੀ ਕੂਕ ਸੁਣ ਕੇ ਜੋਗੀ ਉੱਤਰ ਪਹਾੜੋਂ ਆਇਆ ਗੀਤ ਕਿਸਨੇ ਗਾਇਆ ਬਈ? ਇਹ ਗੀਤ ਕਿਸਨੇ ਗਾਇਆ ਸੀ? ਇਹ ਗੀਤ ਗਾਇਆ ਸੀ ਦਿਆਲੇ ਨੇ। ਕਿਸਨੇ? ਦਿਆਲੇ ਨੇ। ਬੰਤੇ ਨੇ ਘਰ ਆ ਕੇ ਰੋਟੀਆਂ ਕਿੱਥੋਂ ਕੱਢੀਆਂ? ਚੰਗੇਰ ਵਿੱਚੋਂ। ਚੰਗੇਰ ਵਿੱਚੋਂ ਰੋਟੀਆਂ ਕੱਢੀਆਂ, ਚੰਗੇਰ। ਠੀਕ ਹੈ ਬੇਟਾ? ਹਾਂਜੀ, ਚੰਗੇਰ ਵਿੱਚੋਂ ਰੋਟੀਆਂ ਕੱਢੀਆਂ। ਚਲੋ ਅੱਗੇ ਦੇਖਦੇ ਹਾਂ ਕਿਹੜਾ ਸਵਾਲ ਹੈ ਸਾਡੇ ਕੋਲ। ਫੁੰਮਣ ਕਿਸ ਨਾਲ ਸੌਂਦਾ ਸੀ? ਬੰਤੇ ਨਾਲ। ਬੰਤੇ ਨੇ ਨਵੇਂ ਸਾਲ ਵਾਲੇ ਦਿਨ ਬੱਚਿਆਂ ਨੂੰ ਕਿੱਥੋਂ ਦੀ ਸੈਰ ਕਰਵਾਈ? ਬਾਜ਼ਾਰ ਵਾਲੇ ਚੌਂਕ ਤੱਕ, ਚੌਂਕ ਦੀ ਕਹਿ ਲਓ, ਚੌਂਕ ਤੱਕ ਕਰਵਾਈ। ਠੀਕ ਹੈ, ਅੱਗੇ ਬੇਟਾ ਕਾਂਡ ਤੀਜਾ, ਸ਼ਾਮ। ਜਦੋਂ ਤਾਰੋ ਵਿਆਹੀ ਆਈ ਸੀ ਤਾਂ ਉਸ ਦੀਆਂ ਅੱਖਾਂ ਕਿਹੋ ਜਿਹੀਆਂ ਸਨ? ਉਸ ਦੀਆਂ ਅੱਖਾਂ ਵਿੱਚ ਖਿੱਚ ਸੀ। ਉਸ ਦੀ ਅੱਖਾਂ ਵਿੱਚ ਕੀ ਸੀ? ਖਿੱਚ ਸੀ। ਬੰਤੇ ਦੇ ਮੂੰਹ 'ਚ ਤਾਰੋ ਨੂੰ ਬੋ ਕਿਉਂ ਆਉਂਦੀ ਹੈ? ਸ਼ਰਾਬ ਦੀ ਬੋ ਆਉਂਦੀ ਹੈ ਨਾ, ਉਹ ਸ਼ਰਾਬੀ ਨੂੰ ਪਿਆ ਦਿੰਦਾ ਧੱਕੇ ਨਾਲ। ਦਿਆਲਾ ਕਿਹੋ ਜਿਹੇ ਸੁਭਾਅ ਦਾ ਬੰਦਾ ਸੀ? ਖੁਸ਼ ਮਿਜ਼ਾਜ। ਬੁੱਢੇ ਨੂੰ ਹਸਪਤਾਲ ਵਿੱਚ ਕੀ ਤਕਲੀਫ ਹੋਈ? ਬੁੱਢੇ ਨੂੰ ਹਸਪਤਾਲ ਵਿੱਚ ਇਹ ਤਕਲੀਫ ਹੋਈ ਕਿ ਵੀ ਜਿਹੜੇ ਇਹ ਬੰਦੇ ਆ ਨਾ, ਇਹ ਬੰਦੇ ਜਿਹੜੇ ਹੈਗੇ ਉੱਪਰਲੇ ਬੰਦੇ ਆ, ਉਹ ਤੰਗ ਕਰਦੇ ਆ। ਕੀ ਕਰਦੇ? ਉੱਪਰਲੇ ਬੰਦੇ ਤੰਗ ਕਰਦੇ, ਬਾਕੀ ਉਹਨਾਂ ਨੂੰ ਕੋਈ ਤਕਲੀਫ ਨਹੀਂ ਸੀ। ਬੰਦੇ ਨੂੰ ਕਦੋਂ ਵਕਤ ਕੱਟਣਾ ਔਖਾ ਹੋ ਜਾਂਦਾ? ਜਦੋਂ ਕੋਈ ਸਵਾਰੀ ਉਹਦੇ ਨਾਲ ਬੰਦਾ ਆਪਣੇ ਆਪ ਨੂੰ ਕਹਿੰਦਾ ਹੈ ਕਿ ਬੰਦੇ ਨੂੰ ਵਕਤ ਕੱਟਣਾ ਬੜਾ ਔਖਾ ਹੋ ਜਾਂਦਾ ਹੈ ਜਦੋਂ ਕੋਈ ਸਵਾਰੀ ਉਹਦੇ ਨਾਲ ਬੋਲੇ ਨਾ। ਕ੍ਰਿਸ਼ਨ ਦੀ ਬੰਸਰੀ ਕਿਸ ਚੀਜ਼ ਦੀ ਸੀ? ਸੋਨੇ ਦੀ। ਸ਼ਰਾਬ ਪੀ ਕੇ, ਸੌਰੀ, ਸ਼ਰਾਬ ਖਰੀਦ ਕੇ ਸਵਾਰ ਬੰਤੇ ਨੂੰ ਕਿੱਥੇ ਚੱਲਣੇ ਕਹਿੰਦਾ ਹੈ? ਸ਼ਰਾਬੀ ਕਹਿੰਦਾ ਰਾਮ ਬਾਗ ਦੇ ਗੇਟ ਵੱਲ ਚੱਲ। ਸ਼ਰਾਬੀ ਕਹਿੰਦਾ ਰਾਮ ਬਾਗ ਦੇ ਗੇਟ ਵੱਲ ਚੱਲ। ਅੱਗੇ ਦੇਖੋ ਬੇਟਾ, ਇੱਕ ਮਿੰਟ। ਹਾਂ, ਅੱਗੇ ਦੇਖੋ ਬੇਟਾ, ਰਾਮ ਬਾਗ ਜਾਣ ਵਾਲੇ ਬੰਦਿਆਂ ਦੇ ਕਿੱਤੇ ਬਾਰੇ ਕੀ ਸੋਚਦਾ ਹੈ? ਬੰਦਾ ਸੋਚਦਾ ਹੈ ਵੀ ਕਿੰਨੇ ਭਲੇ ਲੋਕ ਇਹ, ਵੈਸੇ ਤਾਂ ਇਹਨਾਂ ਨਾਲ ਬਹਿਸ ਨਹੀਂ ਕਰਨੀ ਚਾਹੀਦੀ, ਪਰ ਇਹ ਕਿਸੇ ਦਾ ਹੱਕ ਵੀ ਨਹੀਂ ਰੱਖਦੇ। 9 ਨੰਬਰ ਤੇ ਦੇਖੋ, ਰਾਮਬਾਗ ਜਾਣ ਵਾਲੇ ਸਵਾਰਾਂ ਦੀ ਬੰਤੇ ਬਾਰੇ ਕੀ ਰਾਏ ਹੈ? ਬੰਦਾ ਬੜਾ ਚੰਗਾ ਹੈ ਕਹਿੰਦਾ। ਸਵਾਰ ਕਹਿੰਦੇ ਵੀ ਬੰਦਾ ਬੜਾ ਰੌਣਕੀ ਹੈ, ਬੰਦਾ ਬੜਾ ਚੰਗਾ ਹੈ। ਛਿੰਦਾ ਕਿਸ ਦਾ ਮਿੱਤਰ ਹੈ? ਛਿੰਦਾ ਜਿਹੜਾ ਨਾ ਮਿੱਤਰ ਹੈ ਬੇਟਾ, ਦੇਖੋ ਆਪਾਂ ਗੱਲ ਕਰਦੇ ਹਾਂ, ਇੱਕ ਮਿੰਟ।
ਹਮੀਦੇ ਦਾ ਦੀਪੇ ਦੋਨਾਂ ਦਾ ਮਿੱਤਰ ਹੈ। ਬੰਤੇ ਦੇ ਵਾਲ ਕਿਸ ਨੇ ਕਟਵਾਏ? ਵੱਡੇ ਮਾਮੇ ਨੇ। ਬੰਤਾ ਦਾੜ੍ਹੀ ਕਿੰਨੇ ਸਮੇਂ ਬਾਅਦ ਕਟਾਉਂਦਾ ਸੀ? ਵਰੇ ਛਮਾਹੀ ਬਾਅਦ। ਵਰੇ ਛਮਾਹੀ ਦਾ ਮਤਲਬ ਹੈ 6 ਮਹੀਨਿਆਂ ਬਾਅਦ। ਬੰਤੇ ਵਿੱਚ ਭੈੜੀ ਆਦਤ ਕਿਹੜੀ ਸੀ? ਸਿਗਰਟ ਪੀਣ ਦੀ। ਬੰਤੇ ਦੀ ਪਤਨੀ ਮੁੰਡੇ ਨੂੰ ਕੀ ਬਣਾਉਣਾ ਚਾਹੁੰਦੀ ਸੀ? ਗੁਰਸਿੱਖ। ਉਹ ਕਹਿੰਦੇ ਵਾਲ ਨਹੀਂ ਕਟਾਉਣੇ, ਵਾਲ ਰੱਖਣੇ, ਮੈਂ ਜੂੜਾ ਕਰਨਾ ਨਾ। ਹਾਂਜੀ, 15 ਨੰਬਰ ਸਵਾਲ ਤੇ ਆ ਜਾਓ ਬੇਟਾ। 15 ਨੰਬਰ ਸਵਾਲ ਕਹਿੰਦਾ ਵੀ ਰਾਤ ਪੈਣ ਤੇ ਬੰਦੇ ਨੇ ਰਿਕਸ਼ਾ ਕਿੱਥੇ ਖੜਾ ਕੀਤਾ? ਨੰਦਨ ਸਿਨੇਮਾ ਦੇ ਸਾਹਮਣੇ। ਨੰਦਨ ਸਿਨੇਮਾ ਤੋਂ ਬੰਤੇ ਨੂੰ ਕਿਹੜੇ ਸਵਾਰ ਮਿਲੇ ਵੀ? ਹਾਂ, ਕਿਹੜੇ ਸਵਾਰ ਮਿਲੇ? ਸੌਰੀ, ਦੋ ਸਵਾਰ ਮਿਲਦੇ, ਖਾਨ ਮਿਲਦਾ ਇੱਕ ਉਹਨੂੰ, ਠੀਕ ਹੈ ਨਾ, ਖਾਨ ਮਿਲਦਾ ਉਸਨੂੰ। ਐਗਜ਼ੈਕਟ ਤਾਂ ਉਹਦੇ ਵਿੱਚ ਨਹੀਂ ਦਿੱਤਾ ਹੋਇਆ ਬੇਟਾ, ਪਰ ਫਿਰ ਵੀ ਇਹ ਥੋੜਾ ਤੁਸੀਂ ਧਿਆਨ ਰੱਖਿਆ ਜੇ ਥੋੜਾ ਜਿਹਾ ਵੀ ਉਹਨਾਂ ਨੂੰ ਜਿਹੜੇ ਸਵਾਰ ਆ ਉਹਦਾ ਐਗਜ਼ੈਕਟ ਜ਼ਿਕਰ ਉੱਥੇ ਨਹੀਂ ਹੁੰਦਾ, ਨਾਮ ਦਾ ਜ਼ਿਕਰ ਨਹੀਂ ਹੁੰਦਾ। ਹਾਂ, ਪਰ ਦੀਪੇ ਹੋਰਾਂ ਦਾ ਤੁਸੀਂ ਕਹਿ ਸਕਦੇ ਹੋ, ਠੀਕ ਹੈ। ਚਲੋ ਅੱਗੇ ਬੇਟਾ, ਨੰਦਨ ਸਿਨੇਮੇ ਤੋਂ ਚੜੇ ਸਵਾਰਾਂ ਨੇ ਰਸਤੇ ਚੋਂ ਕੀ ਖਰੀਦਿਆ? ਮੱਛੀ ਖਰੀਦੀ। ਬੰਦਾ ਅੱਗ ਸੇਕਦਾ ਹੋਇਆ ਕਿਸ ਦੇ ਕੋਲ ਬੈਠਾ ਸੀ? ਖਾਨ ਕੋਲ। ਬੰਤਾ ਕਸ਼ਮੀਰੀ ਖਾਨ ਨਾਲ ਕੀ, ਖਾਨ ਨਹੀਂ ਹੈ ਬੇਟੇ ਤੇ ਨੰਨਾ ਹੈ ਜਾਂ ਖਾਨ ਹੈ, ਖਾਨ ਨਾਲ ਕੀ ਗੱਲਾਂ ਕਰਦਾ ਹੈ? ਉਸਦੇ ਕੰਮ ਬਾਰੇ, ਉਹਦੇ ਪਰਿਵਾਰ ਬਾਰੇ, ਹੈ ਨਾ, ਉਹਦੀ ਮਜ਼ਦੂਰੀ ਬਾਰੇ ਗੱਲਾਂ ਕਰਦਾ ਹੈ। ਦੁਕਾਨਦਾਰ ਪਿਓ ਪੁੱਤਰ ਕਿਹੋ ਜਿਹੇ ਵਪਾਰੀ ਸਨ? ਥੋਕ ਦੇ ਵਪਾਰੀ ਸਨ। ਦੁਕਾਨਦਾਰ ਪਿਓ ਨੂੰ ਕੀ ਬਿਮਾਰੀ ਸੀ ਵੀ? ਕੀ ਬਿਮਾਰੀ ਸੀ? ਇੱਕ ਤਾਂ ਉਹਨੂੰ ਕੀ ਹੈ, ਡਕਾਰ ਨਹੀਂ ਹਟਦੇ, ਦੂਜਾ ਉਹਨੂੰ ਕਬਜ਼ ਸੀ। 23 ਨੰਬਰ ਸਵਾਲ, ਗ੍ਰੀਨ ਐਵੇਨਿਊ ਜਾਣ ਵਾਲੀ ਸਵਾਰੀਆਂ ਦੇ ਬੈਗ ਵਿੱਚ ਕੀ ਸੀ? ਪੈਸੇ। ਕੀ ਸੀਗੇ? ਪੈਸੇ। ਟੈਲੀਵਿਜ਼ਨ ਤੇ ਕਿਹੜੀ ਫਿਲਮ ਆ ਰਹੀ ਸੀ? ਊਂਚੇ ਲੋਗ। ਊਂਚੇ ਲੋਗ ਫਿਲਮ ਟੀਵੀ ਤੇ ਆ ਰਹੀ ਸੀ। ਊਂਚੇ ਲੋਗ, ਲੋਗ ਹਿੰਦੀ ਫਿਲਮ ਆ ਰਹੀ ਸੀ ਬੇਟਾ, ਠੀਕ ਹੈ। ਹਾਂਜੀ, ਊਂਚੇ ਲੋਗ। ਕਵੀ ਕਿਸ ਥਾਂ ਜਾ ਰਹੇ ਸਨ? ਰਣਜੀਤ ਹਾਲ। ਕਵੀਆਂ ਦੇ ਕੀ ਨਾਮ ਸਨ? ਪਰਵੇਜ਼ ਅਤੇ ਅਸ਼ਕ। 27 ਨੰਬਰ ਸਵਾਲ, ਪਰਵੇਜ਼ ਅਤੇ ਅਸ਼ਕ ਉੱਤੇ ਕੌਣ ਮਿਹਰਬਾਨ ਸੀ? ਕੰਵਰ ਸਾਹਿਬ। ਕੌਣ ਸੀ? ਕੰਵਰ ਸਾਹਿਬ ਮਿਹਰਬਾਨ ਸਨ। ਬੰਤਾ ਕਿਸ ਤੋਂ ਬਾਤਾਂ ਸੁਣ ਕੇ ਆਨੰਦ ਲੈਂਦਾ ਸੀ? ਬੀਬੇ ਕੋਲੋਂ। ਬੰਤੇ ਨੇ ਰਿਕਸ਼ੇ ਦੇ ਹੈਂਡਲ ਨਾਲ ਚਾਨਣ ਦੇਣ ਲਈ ਕੀ ਬੰਨਿਆ ਸੀ? ਲੈਂਪੀ। ਲੈਂਪੀ ਮਤਲਬ ਛੋਟਾ ਲੈਂਪ ਹੁੰਦਾ ਨਾ, ਉਸ ਨੂੰ ਕਹਿੰਦੇ ਲੈਂਪੀ। ਕੀ ਬੰਨਿਆ ਸੀ? ਲੈਂਪੀ। ਇਸ ਤਰ੍ਹਾਂ ਲਿਖਣਾ ਲੈਂਪੀ। ਇਹ ਹੈ ਜੀ ਲੈਂਪੀ।
ਪੱਪੇ ਨੂੰ ਬਿਹਾਰੀ ਲੈਂਪੀ। ਜੈਂਟਲਮੈਨ ਨੇ ਸਕੂਟਰ ਕਿੱਥੇ ਖੜਾ ਕੀਤਾ? ਕੋਠੀ ਅੰਦਰ। ਲੋਕ ਖੁਸ਼ੀਆਂ ਕਿਉਂ ਮਨਾ ਰਹੇ ਸਨ? ਨਵੇਂ ਸਾਲ ਦੇ ਕਾਰਨ। ਸਕੂਟਰ ਵਾਲੇ ਬੌਸ ਦਾ ਕੀ ਨਾਮ ਸੀ? ਰੋਸ਼ਾ। ਕੀ ਨਾਮ ਸੀ? ਰੋਸ਼ਾ। ਸ਼ਾ ਲਿਖਣਾ, ਸੱਸੇ ਪਰ ਬਿੰਦੀ। ਠੀਕ ਹੈ ਬੇਟਾ, ਰੋਸ਼ਾ। ਪਾਰਟੀ ਵਾਲੀ ਕੋਠੀ ਚੋਂ ਦਰਵਾਜ਼ਾ ਖੁੱਲਣ ਤੇ ਕਿਸ ਚੀਜ਼ ਦੀ ਆਵਾਜ਼ ਆਈ ਬੇਟਾ? ਸਾਜ਼ਾਂ ਦੀ ਆਵਾਜ਼ ਆਈ। ਸਾਜ਼ ਕੀ ਹੁੰਦੇ ਹੈ? ਜਿਵੇਂ ਇੰਸਟਰੂਮੈਂਟ ਹੁੰਦੇ ਨਾ, ਮਿਊਜ਼ੀਕਲ ਇੰਸਟਰੂਮੈਂਟ ਹੁੰਦੇ ਜਿਹੜੇ ਸਾਜ਼, ਹਾਰਮੋਨੀਅਮ ਹੋ ਗਿਆ, ਢੋਲਕੀ ਹੋ ਗਿਆ, ਉਹਨਾਂ ਦੀ ਆਵਾਜ਼ ਆਈ। 34 ਨੰਬਰ ਸਵਾਲ ਦੇਖਦੇ ਹਾਂ ਬੇਟਾ। ਬਿਮਾਰ ਬੰਤੇ ਦੀ ਸੇਵਾ ਕਿਸਨੇ ਕੀਤੀ? ਤਾਰੋ ਨੇ। ਕਿਸਨੇ ਕੀਤੀ? ਅੱਜ ਬੇਟਾ ਥੋੜਾ ਗਲਾ ਖਰਾਬ ਹੈ, ਬਰਦਾਸ਼ਤ ਕਰਿਓ। ਹਾਂਜੀ, ਕਿਸਨੇ ਕੀਤੀ? ਤਾਰੋ ਨੇ ਸੇਵਾ ਕੀਤੀ। ਬੰਤੇ ਨੇ ਭਈਏ ਤੋਂ ਚਾਹ ਨਾਲ ਕਿੰਨੇ ਬਿਸਕੁਟ ਲੈ ਕੇ ਖਾਂਦਾ ਹੈ? ਦੋ ਲੈ ਕੇ ਖਾਂਦਾ। ਬੰਤਾ ਜਿਹੜਾ ਹੈ ਨਾ, ਉਹਨੂੰ ਕਹਿੰਦਾ ਦੋ ਬਿਸਕੁਟ ਦੇ ਵੀ ਚਾਹ ਦੇ ਨਾਲ, ਦੋ ਬਿਸਕੁਟ ਲੈ ਕੇ ਖਾਂਦਾ ਹੈ। ਬੰਤੇ ਨੇ ਕਿਸ ਦੀ ਖੂਨ ਦੀ ਲੋੜ? ਗਰਭਵਤੀ ਔਰਤ ਜਿਹੜੀ ਹੈ, ਗਰਭਵਤੀ ਜਨਾਨੀ ਜਿਹੜੀ ਹੈ, ਉਹਨੂੰ ਬੱਚਾ ਹੋਣ ਵਾਲਾ ਹੈ, ਉਸ ਨੂੰ ਖੂਨ ਦੀ ਲੋੜ ਪੂਰੀ ਹੁੰਦੀ ਹੈ। ਤਾਂ ਕਿਹੜੀ ਹੈ? ਗਰਭਵਤੀ। ਕਿਹੜੀ ਹੈ? ਬੱਚਾ ਹੋਣ ਵਾਲਾ ਨਾ ਉਸਦੇ, ਤੇ ਫਿਰ ਉਹ ਖੂਨ ਦਿੰਦਾ ਹੈ, ਹਨਾ, ਉਹਨੂੰ ਪੈਸੇ ਵੀ ਦੇਣ ਦੀ ਕੋਸ਼ਿਸ਼ ਕਰਦੇ ਪਰ ਉਹ ਲੈਂਦਾ ਨਹੀਂ, ਹਨਾ, ਗਰਭਵਤੀ। ਸ਼ਰਾਬੀ ਆਦਮੀ ਕੌਣ ਸੀ? ਇੰਸਪੈਕਟਰ ਸੀ ਬਈ। ਪਿਸ਼ਾਬ ਕਰਨ ਲੱਗਾ ਬੰਦੇ ਨੂੰ ਕੀ ਆਖਦਾ ਹੈ? ਕੀ ਆਖਦਾ ਵੀ ਕਾਰਖਾਨੇ ਵਾਲੇ ਨੇ ਉਹਦੇ ਨਾਲ ਧੋਖਾ ਕਰਤਾ, ਪੈਸੇ ਦਿੱਤੇ ਨਹੀਂ। ਇੰਸਪੈਕਟਰ ਨੇ ਬੰਤੇ ਨੂੰ ਕਿੰਨੇ ਪੈਸੇ ਦਿੱਤੇ? ਕੁਝ ਵੀ ਨਹੀਂ ਦਿੱਤਾ ਬੇਟਾ, ਉਹ ਅੰਦਰ ਚਲਾ ਗਿਆ, ਆਇਆ ਹੀ ਨਹੀਂ। ਪਾਕਿਸਤਾਨੋਂ ਬੰਤੇ ਹੋਰੀ ਕਿੱਥੋਂ ਆਏ ਸਨ? ਲਾਹੌਰ ਦੇ ਪਾਰਲੇ ਪਿੰਡਾਂ ਚੋਂ, ਲਾਹੌਰ ਦੇ ਪਾਰਲੇ ਪਿੰਡਾਂ ਚੋਂ ਆਏ ਸਨ। ਅੱਗੇ ਜੀ 42 ਨੰਬਰ ਸਵਾਲ ਦੇਖੋ, ਬੰਤੇ ਵਾਲੇ ਮਕਾਨ ਵਿੱਚ ਹੋਰ ਕਿੰਨੇ ਟੱਬਰ ਰਹਿੰਦੇ ਸਨ? ਤਿੰਨ ਟੱਬਰ ਰਹਿੰਦੇ ਸਨ। ਕਿੰਨੇ? ਤਿੰਨ ਟੱਬਰ ਰਹਿੰਦੇ ਸਨ। ਹਾਂਜੀ, ਬੰਤੇ ਨੂੰ ਕਿਹੜੀ ਦਾਲ ਸਭ ਤੋਂ ਪਸੰਦ ਸੀ? ਮਾਂਹ ਦੀ ਦਾਲ। ਮਾਂਹ, ਕਿਹੜੀ? ਮਾਂਹ ਦੀ ਦਾਲ ਉਸਨੂੰ ਸਭ ਤੋਂ ਵੱਧ ਪਸੰਦ ਸੀ। ਤਾਰੋ ਫੁੰਮਣ ਨੂੰ ਕੀ ਕਹਿ ਕੇ ਬੁਲਾਉਂਦੀ ਹੈ? ਰਾਜਾ ਬੇਟਾ। ਕੀ ਕਹਿੰਦੀ ਹੈ? ਰਾਜਾ ਬੇਟਾ। ਰਾਤ ਨੂੰ ਨੋਟ ਗਿਣਦਿਆਂ ਤਾਰੋ ਦੀ ਮੁਸ਼ਕਣੀ ਕਿਹੋ ਜਿਹੀ ਸੀ? ਦੁੱਧ ਵਰਗੀ ਚਿੱਟੀ। ਰਾਤ ਨੂੰ ਬੰਤਾ ਕਿਸ ਬਾਰੇ ਸੋਚਦਾ ਹੈ ਕਿ ਉਹ ਕਾਰਾਂ ਵਿੱਚ ਘੁੰਮਿਆ ਕਰੇਗਾ? ਫੁੰਮਣ ਬਾਰੇ। ਸੌਣ ਲੱਗੇ ਬੰਤੇ ਨੇ ਤਾਰੋ ਨੂੰ ਕਿਸ ਦਾ ਕੰਮ ਛੱਡਣ ਲਈ ਕਿਹਾ? ਮਾਸਟਰ ਦਾ। ਮਾਸਟਰਨੀ ਟਿਊਸ਼ਨ ਪੜ੍ਹਾਉਣ ਦੇ ਕਿੰਨੇ ਪੈਸੇ ਲੈਂਦੀ? 25 ਰੁਪਏ। 25 ਰੁਪਏ ਦਾ ਮਤਲਬ ਹੈ 25 ਰੁਪਏ। 25 ਦਾ ਮਤਲਬ ਹੈ 25 ਰੁਪਏ। ਨਵੇਂ ਸਾਲ ਦੀ ਕਮਾਈ ਵਿੱਚੋਂ ਤਾਰੋ ਬੰਤੇ ਨੂੰ ਕੀ ਲਿਆਉਣ ਲਈ ਆਖਦੀ ਹੈ? ਘਿਓ। ਕੀ ਆਖਦੀ ਹੈ? ਘਿਓ। ਉਹ ਕਹਿੰਦਾ ਮੈਂ ਟੀਕੇ ਲਿਆਵਾਂ, ਪਰ ਉਹ ਕਹਿੰਦੇ ਨਹੀਂ, ਘਿਓ ਲਿਆ ਬਈ, ਦੇਸੀ ਘਿਓ ਲਿਆਉਣ ਲਈ ਕਹਿੰਦੀ ਹੈ। ਤੇ ਅੱਗੇ ਆ ਗਿਆ ਜੀ 50 ਨੰਬਰ ਸਵਾਲ ਸਾਡਾ। 50 ਨੰਬਰ ਸਵਾਲ ਹੈ, ਇੱਕ ਹੋਰ ਨਵਾਂ ਸਾਲ ਨਾਵਲ ਦਾ ਅੰਤ ਦੁਖਾਂਤ ਹੈ ਜਾਂ ਸੁਖਾਂਤ? ਇਹ ਬੇਟਾ ਦੇਖੋ, ਜੇਕਰ ਗੱਲ ਕਰੀਏ, ਉਹ ਤਾਂ ਸਾਰੀਆਂ ਜਿਹੜੀਆਂ ਮੁਸ਼ਕਲਾਂ ਹੀ ਹੈਗਾ, ਦੁਖਾਂਤਕ ਹੀ ਅੰਤ ਹੀ ਹੈਗਾ ਇਹਦੇ ਵਿੱਚ। ਜਿਹੜਾ ਨਾਵਲ ਹੈ, ਉਹਦਾ ਦੁਖਾਂਤਕ ਅੰਤ ਹੈ ਵੀ ਜਿਹੜਾ ਰਿਕਸ਼ਾ ਚਾਲਕ ਬੰਤਾ ਹੈ, ਉਹਦੇ ਜੀਵਨ ਵਿੱਚ ਕਿੰਨਾ ਸੰਘਰਸ਼ ਹੈ, ਕਿੰਨਾ ਉਹਦੇ ਤਕਲੀਫ ਹੈ, ਕਿੰਨੀ ਤੰਗੀ ਹੈ ਨਾ। ਤੇ ਇੱਕ ਹੋਰ ਨਵਾਂ ਸਾਲ ਨਾਵਲ ਕਿਸ ਦੇ ਜੀਵਨ ਦੁਆਲੇ ਕੇਂਦਰਿਤ ਹੈ? ਹਾਂਜੀ, ਬੰਤੇ ਦੁਆਲੇ ਕੇਂਦਰਿਤ ਹੈ। ਕਿਹਦੇ ਦੁਆਲੇ ਤੋਂ ਕੇਂਦਰਿਤ ਹੈ? ਬੰਤੇ ਦੁਆਲੇ ਕੇਂਦਰਿਤ ਹੈ। ਬੰਤਾ ਹੀ ਮੁੱਖ ਪਾਤਰ ਹੈ। ਤੁਹਾਨੂੰ ਪਤਾ ਹੋਣਾ, ਹੁਣ ਤੁਹਾਨੂੰ ਪਾਤਰ ਪਤਾ ਲੱਗ ਗਏ ਹੋਣੇ ਕਿਹੜੇ ਕਿਹੜੇ ਇਹਦੇ ਵਿੱਚ ਪਾਤਰ ਹੈਗੇ। ਕਈ ਵਾਰੀ ਪਾਤਰਾਂ ਨਾਲ ਸੰਬੰਧਿਤ ਪ੍ਰਸ਼ਨ ਵੀ ਆ ਜਾਂਦੇ ਆ, ਹਨਾ? ਤੁਹਾਨੂੰ ਉਹਨਾਂ ਬਾਰੇ ਸਾਰਿਆਂ ਬਾਰੇ ਪਤਾ ਹੋਣਾ ਚਾਹੀਦਾ ਹੈ। ਅੱਜ ਬੇਟਾ ਤਕਰੀਬਨ ਜਿਹੜੇ ਇਸ ਨਾਵਲ ਦੇ ਜਿਹੜੇ ਹੈਗੇ ਆ ਮਹੱਤਵਪੂਰਨ ਪ੍ਰਸ਼ਨ ਜਿੰਨੇ ਵੀ ਹੈਗੇ ਆਪਾਂ ਡਿਸਕਸ ਕਰ ਲਏ, ਜਿਹੜੇ ਕਿ ਵਸਤੂਨਿਸ਼ਠ ਹੈਗੇ ਬੇਟਾ, ਜਿਹੜੇ ਕਿ ਵਸਤੂ 50 ਸਵਾਲ ਜਿਹੜੇ ਹੈਗੇ ਬੇਟਾ, ਦੇਖੋ ਤੁਸੀਂ, 50 ਸਵਾਲ ਤਾਂ ਹੈਗੇ ਤੀਜੇ ਦੇ, 50 ਸਵਾਲ ਤੀਜੇ ਕਾਂਡ ਦੇ ਹੋ ਗਏ ਤੇ 40 ਸਵਾਲ, 45 ਸਵਾਲ ਹੋ ਗਏ ਆਪਣੇ ਤਕਰੀਬਨ ਦੂਜੇ ਕਾਂਡ ਦੇ, ਤੇ 70 ਦੇ ਕਰੀਬ ਦੇਖੋ ਬੇਟਾ, 70 ਦੇ ਤਕਰੀਬਨ 160 70 ਸਵਾਲ ਜਿਹੜੇ ਹੈ, ਉਹ ਤੁਹਾਨੂੰ ਮੈਂ ਵਸਤੂਨਿਸ਼ਠ ਪ੍ਰਸ਼ਨ ਇਸ ਛੋਟੀ ਜਿਹੀ ਵੀਡੀਓ ਦੇ ਵਿੱਚ ਕਰਵਾਤੇ ਹੈ। ਉਮੀਦ ਹੈ ਤੁਹਾਨੂੰ ਇਹ ਵੀਡੀਓ ਲੈਕਚਰ ਪਸੰਦ ਆਇਆ ਹੋਵੇਗਾ। ਜੇਕਰ ਪਸੰਦ ਆਇਆ ਤਾਂ ਤੁਸੀਂ ਇਸ ਨੂੰ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਅੱਜ ਲਈ ਇੰਨਾ ਹੀ ਹੈ ਬੇਟਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।